ਕਿੱਥੇ ਕਿੱਥੇ ਪੈਂਦਾ ਮੀਂਹ? ਮੌਸਮ ਤਾਂ ਕੱਲ੍ਹ ਦਾ ਖਰਾਬ ਸੀ, ਆਪਣੇ ਤਾਂ ਲੱਗ ਗਿਆ ਪੈਣ, ਠੰਡਾ ਹੋ ਗਿਆ ਮੌਸਮ ਦੁਬਾਰਾ, ਗਰਮੀ ਜਿਹੀ ਨੂੰ ਰਾਹਤ ਜਿਹੀ ਮਿਲ ਗਈ। ਹੋਰ ਕਿੱਥੇ ਕਿੱਥੇ ਪੈਂਦਾ, ਆਪਣੇ ਕਿਹੜੇ ਜ਼ਿਲ੍ਹੇ 'ਚ ਪੈਂਦਾ, ਕਿਹੜਾ ਪਿੰਡ ਆ ਆਪਣਾ? ਹੁਣ ਤਾਂ ਇੱਕ ਅੱਧਾ ਖੁੱਲ੍ਹ ਕੇ ਪੈ ਜਾਏ, ਉਦੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਆ, ਕਣਕਾਂ ਕੁਣਕਾਂ ਦਾ ਫਿਰ ਤਾਂ ਔਖਾ ਹੋ ਜਾਂਦਾ। ਵੇਟ ਹੁੰਦਾ, ਉਦੋਂ ਡਿੱਗ ਡੁੱਗ ਪੈਂਦੀਆਂ ਨੇ, ਖਰਾਬ ਹੋ ਜਾਂਦੀਆਂ ਨੇ। ਦੂਰ ਤੱਕ ਆਉਣਾ, ਬੱਦਲ ਬੁੱਦਲ ਦੇਖ ਕੇ ਤਾਂ ਲੱਗਦਾ ਵੀ ਮੌਸਮ ਸਾਰਾ ਹੀ ਖਰਾਬ ਹੋਣਾ, ਜਾਂ ਧੁੱਪ ਵੀ ਹੈਗੀ ਆ ਕਿਤੇ। ਖੁੱਲ੍ਹ ਕੇ ਪੈ ਜਾਵੇ ਨਾ ਇੱਕ ਵਾਰੀ, ਫਿਰ ਥੋੜ੍ਹੇ ਦਿਨ ਕੱਢ ਜੂ ਵਧੀਆ। ਪੰਦਰਾਂ ਵੀਹ ਦਿਨ ਹੀ ਹੋਰ ਕੱਢ ਜਾਵੇ ਨਾ ਠੰਡ ਦੇ, ਉਹਦੇ ਨਾਲ ਹੀ ਆਉਣੇ ਮੀਂਹ ਨਾਲ ਹੀ, ਨਹੀਂ ਤਾਂ ਫਿਰ ਇੱਕਦਮ ਹੀ ਹੁਣ ਤਾਂ ਦੇਖ ਲਓ ਗਰਮੀ ਹੁਣ ਸ਼ੁਰੂ ਹੋ ਗਈ ਸੀਗੀ, ਧੁੱਪ ਬਹੁਤ ਗਾੜੀ ਲੱਗਦੀ ਆ। ਇੱਕ ਰਚਮਾ ਜਿਹਾ ਪਈ ਜਾਵੇ ਨਾ, ਘੰਟਾ ਕੀ ਪੈ ਜੇ, ਚਾਹੇ ਇੰਨਾ ਕੀ ਪਈ ਜਾਵੇ। ਹੋਰ ਸਾਰੇ ਠੀਕ ਠਾਕ? ਮੌਸਮ ਵੀ ਇਸ ਵੇਲੇ ਦਾ ਬੜਾ ਵਧੀਆ ਵਾ। ਆਹ ਦੇਖੋ ਚੀਕੂ ਤੁਹਾਨੂੰ ਦਿਖਾਉਂਦੇ ਆਪਣੇ ਬੜੇ ਐਤਕੀ ਲੱਗਿਆ, ਦੇਖੋ ਬਹੁਤ ਲੱਗੇ ਹੋਏ ਨੇ ਵਿੱਚ ਹੁਣ। ਪਹਿਲਾਂ ਬਹੁਤ ਫਲ ਝੜਿਆ ਇਹਦਾ, ਹੁਣ ਵਿੱਚ ਬਹੁਤ ਲੱਗਦੇ ਨੇ। ਆਹ ਦੇਖੋ, ਆਹ ਦੇਖੋ, ਆਹ ਆਲੂ ਬੁਖਾਰਾ ਖੜਾ, ਆਹ ਦੇਖੋ ਨਿੱਕੇ ਨਿੱਕੇ ਆਲੂ ਬੁਖਾਰੇ ਲੱਗੇ ਨੇ। ਇਹਨੂੰ ਵੀ ਬੀਜ ਬਹੁਤ, ਫਲ ਬਹੁਤ, ਇਹਨਾਂ ਦਾ ਫਲ ਘੱਟ ਝੜਦਾ, ਥੋੜ੍ਹਾ ਹੀ ਰਹਿ ਜਾਂਦਾ ਵਾ। ਇਹਦਾ ਕੋਈ ਪੱਕਾ ਇਲਾਜ ਨਹੀਂ ਹੈਗਾ। ਡਾਈ ਦੇ ਵਿੱਚ ਖਲ ਪਾ ਕੇ ਪਾਉਂਦੇ ਆ ਤਾਂ ਇੱਕ ਅੱਧਾ ਸਾਲ ਵਧੀਆ ਰਹਿੰਦਾ, ਪਰ ਫਿਰ ਵੀ ਇੰਨਾ ਨਹੀਂ, ਫਿਰ ਵੀ ਝੜਦਾ ਫਲ, ਪਤਾ ਨਹੀਂ ਕੀ ਚੱਕਰ ਆ। ਆਉਂਦਾ ਬਹੁਤ ਆ, ਗੁੱਛਾਂ ਦੇ ਗੁੱਛੇ ਆਉਂਦੇ ਆ, ਆਉਂਦਾ ਬਹੁਤ ਆ ਪਰ ਫਲ ਝੜ ਜਾਂਦਾ ਵਾ। ਆਹ ਦੇਖੋ ਤੁਹਾਡੇ ਸਾਹਮਣੇ ਕਿੰਨਾ ਆਇਆ ਹੋਇਆ, ਦੇਖ ਲਓ, ਆਹ ਦੇਖ ਲਓ, ਗੁੱਛਾਂ ਦੇ ਗੁੱਛੇ ਲੱਗੇ ਹੋਏ ਨੇ, ਆਹ ਦੇਖ ਲਓ, ਲੈ ਆਹ ਦੇਖ ਲਓ, ਝੜ ਜਾਂਦਾ ਵਾ ਇਹ। ਥੋੜ੍ਹੇ ਮੋਟੇ ਲੱਗਦੇ ਆ ਚੀਕੂ ਨੂੰ, ਪਹਿਲਾਂ ਚੀਕੂ ਵੀ ਬਹੁਤ ਝੜਦਾ ਸੀ, ਪਰ ਹੁਣ ਲੱਗਣ ਲੱਗ ਗਏ। ਦੇਖੋ ਇੱਧਰ ਵੀ ਦਿਖਾਉਣਾ ਤੁਹਾਨੂੰ ਮੈਂ, ਆਹ ਦੇਖੋ, ਆਹ ਦੇਖ ਲਓ, ਹੁਣ ਤਾਂ ਲੱਗਣ ਲੱਗ ਗਏ ਵਿੱਚ ਵਿੱਚ ਕਾਫੀ। ਪਹਿਲਾਂ ਤਾਂ ਜਮੇ ਨਹੀਂ ਲੱਗਦੇ ਸੀ, ਐਤਕੀ ਲੱਗੇ ਹੋਣਗੇ ਤੀਹ ਪੈਂਤੀ ਕੁ ਚੀਕੂ ਸਾਰੇ ਦੇ। ਪਹਿਲਾਂ ਤਾਂ ਇੱਕ ਦੋ ਹੀ ਲੱਗਦੇ ਸੀ, ਫਿਰ ਫਿਰ ਪੰਜ ਸੱਤ 'ਤੇ ਆ ਗਏ, ਹੌਲੀ ਹੌਲੀ ਵੱਧਦੇ ਜਾਈ ਜਾਂਦੇ। ਹੈਗਾ ਹੀ ਵੱਡਾ ਚੀਕੂ ਆ ਇਹ, ਜਾਂ ਦਰਖਤ ਬਣ ਜਾਂਦਾ। ਹੋਰ ਠੀਕ ਆ, ਚਲੋ ਠੀਕ ਆ। ਇਹੀ ਪਤਾ ਵੀ ਮੀਂਹ ਕਿੱਥੇ ਕਿੱਥੇ ਪੈਂਦਾ ਬਾਈ।